ਸਤਿ ਸ਼੍ਰੀ ਅਕਾਲ ਜੀ, ਫੁਲਕਾਰੀ ਪੰਜਾਬ ਦੀ ਚੈਨਲ ਤੇ ਤੁਹਾਡਾ ਸਵਾਗਤ ਹੈ। ਹਾਂਜੀ, ਦੇਖੋ ਜਿਵੇਂ ਤੁਹਾਨੂੰ ਪਤਾ ਹੀ ਆਪਾਂ ਇਹਦੇ ਦੋ ਪਾਰਟ ਨੇ ਜਿਹੜੇ ਆਪਾਂ ਇਸ ਡਿਜ਼ਾਈਨ ਦੇ ਪਹਿਲਾਂ ਬਣਾ ਕੇ ਪਾਏ ਨੇ। ਇਹ ਮਤਲਬ ਇਸੇ ਡਿਜ਼ਾਈਨ ਦਾ ਥਰਡ ਪਾਰਟ ਆ। ਇਹਦੇ ਵਿੱਚ ਆਪਾਂ ਤੁਹਾਨੂੰ ਮੋਰਨੀਆਂ ਬਣਾਉਣੀਆਂ ਦੱਸਾਂਗੇ ਕਿ ਆਪਾਂ ਮੋਰਨੀਆਂ ਨੇ ਜਿਹੜੀਆਂ ਉਹ ਕਿਵੇਂ ਬਣਾ ਸਕਦੇ ਹਾਂ। ਇਹ ਡਿਜ਼ਾਈਨ ਆਪਾਂ ਪੂਰੇ ਸਟੈਪ ਬਾਏ ਸਟੈਪ ਦੋ ਪਾਰਟਸ ਦੇ ਵਿੱਚ ਦੱਸਿਆ ਹੋਇਆ। ਜੇ ਤੁਸੀਂ ਇਹ ਡਿਜ਼ਾਈਨ ਬਣਾਉਣਾ ਸਿੱਖਣਾ ਚਾਹੁੰਦੇ ਹੋ ਤਾਂ ਤੁਸੀਂ ਸਾਡੀ ਵੀਡੀਓਜ਼ ਨੇ ਜਿਹੜੀਆਂ ਇਸ ਤੋਂ ਪਹਿਲਾਂ ਪਈਆਂ ਹੋਈਆਂ ਨੇ, ਤੁਸੀਂ ਉਹ ਦੇਖ ਸਕਦੇ ਹੋ। ਹਾਂਜੀ, ਹੁਣ ਤੁਹਾਨੂੰ ਦੱਸਦੇ ਹਾਂ ਜਿਹੜੀ ਇਹ ਮੋਰਨੀ ਆ, ਇਹਦੀ ਆਪਾਂ ਨੇ ਦੇਖੋ ਇਸ ਤਰ੍ਹਾਂ ਛਪਾਈ ਕਰ ਲਈ ਆ। ਇਹਨੂੰ ਆਪਾਂ ਇੱਦਾਂ ਛਾਪ ਲਾਂਗੇ। ਇਹਨੂੰ ਕਿੱਦਾਂ ਭਰਨਾ ਆ? ਸਭ ਤੋਂ ਪਹਿਲਾਂ ਆਪਾਂ ਕੀ ਕਰਨਾ ਆ, ਆਪਾਂ ਇਹ ਵਾਲੀ ਪੱਟ ਦੀ ਰੀਲ ਲੈ ਲਾਂਗੇ। ਇਹ ਜਿਹੜਾ ਥ੍ਰੈਡ ਆ ਜੀ, ਇਹ ਪੱਟ ਦਾ ਆ ਤੇ ਇਹਨੂੰ ਜਿਹੜੀ ਇਹਦੀ ਭਰਾਈ ਆ, ਆਪਾਂ ਇਹਨੂੰ ਡਬਲ ਥ੍ਰੈਡ ਨਾਲ ਕਰਾਂਗੇ। ਜਿਹੜਾ ਆਪਣਾ ਇਹ ਵਾਲਾ ਕੰਮ ਹੋਇਆ ਵਾ, ਇਹ ਸਾਰਾ ਆਪਣਾ ਸਿੰਗਲ ਥ੍ਰੈਡ ਨਾਲ ਹੋਇਆ ਵਾ ਤੇ ਹੁਣ ਜਿਹੜਾ ਹੈ ਆਪਾਂ ਡਬਲ ਥ੍ਰੈਡ ਨਾਲ ਇਹਨੂੰ ਫਿਲ ਕਰਾਂਗੇ। ਸਭ ਤੋਂ ਪਹਿਲਾਂ ਦੇਖੋ ਆਪਾਂ ਕੀ ਕਰਨਾ ਆ, ਇਹਦਾ ਆ ਨਿਚਲਾ ਕੋਰਨਰ ਲੈ ਲਾਂਗੇ ਪਹਿਲਾਂ। ਦੇਖੋ ਤੁਸੀਂ ਸਟੈਪ ਬਾਏ ਸਟੈਪ ਆ ਜਿਹੜਾ ਉਹ ਸਮਝ ਸਕਦੇ ਹੋ ਕਿ ਆਪਾਂ ਇਹਨੂੰ ਕਿਵੇਂ ਆ ਭਰ ਸਕਦੇ ਹਾਂ। ਦੇਖੋ ਇਹਦੇ ਵਿੱਚ ਬਣਾਏ ਹੋਏ ਨੇ ਆਪਾਂ 1 2 1 1 2 3 4 ਪਾਰਟ ਨੇ ਇਹਦੇ ਵਿਚਲੇ, ਸੌਰੀ 5 ਲਾਈਨਾਂ ਨੇ ਜਿਹੜੀਆਂ ਆਪਣੀਆਂ ਇਹ ਆਪਾਂ ਫਿਲ ਕਰਨੀਆਂ ਨੇ। ਇਹਦੀ ਚਕਾਈ ਹੈ ਜਿਹੜੀ ਆਪਾਂ ਇੱਦਾਂ ਟੇਢੀ ਰੱਖਾਂਗੇ, ਇਸ ਤਰੀਕੇ ਨਾਲ ਟਾਂਕੇ ਨੂੰ ਟੇਢਾ ਚੱਕਾਂਗੇ। ਬਹੁਤ ਸੋਹਣੀ ਮੋਰਨੀ ਹੈ ਜਿਹੜੀ ਆਪਣੀ ਬਣ ਕੇ ਰੈਡੀ ਹੋਊਗੀ। ਤੁਹਾਨੂੰ ਮੈਂ ਸਾਰੇ ਸਟੈਪ ਨੇ ਜਿਹੜੇ ਇਹਦੇ ਦੱਸੂਗੀ ਕਿ ਇਹ ਕਿੱਦਾਂ ਆ ਜਿਹੜੀ ਸਾਰੀ ਮੋਰਨੀ ਫਿਲ ਹੋਊਗੀ। ਜਿਹੜਾ ਕੰਮ ਹੈ ਉਹ ਆਪਾਂ ਬਿਲਕੁਲ ਛਪਾਈ ਦੇ ਉੱਤੇ ਕਰਾਂਗੇ। ਜੇ ਆਪਾਂ ਮਤਲਬ ਟਾਂਕਾ ਐਨ ਪੂਰਾ ਛਪਾਈ ਦੇ ਉੱਤੇ ਚੱਕਾਂਗੇ ਤਾਂ ਹੀ ਆ ਜਿਹੜੀ ਆਪਣੀ ਇਹਦੀ ਸੈਟਿੰਗ ਹੈ ਉਹ ਆਊਗੀ। ਦੇਖੋ ਸਭ ਤੋਂ ਪਹਿਲਾਂ ਨਿਚਲਾ ਪਾਰਟ ਆ ਜਿਹੜਾ ਆਪਣਾ ਇਹ ਫਿਲ ਹੋ ਗਿਆ, ਠੀਕ ਹੈ ਜੀ, ਇਸ ਤਰੀਕੇ ਨਾਲ। ਹੁਣ ਆਪਾਂ ਕੀ ਕਰਾਂਗੇ, ਆਪਾਂ ਇਹਨੂੰ ਨੀਚੇ ਗੱਠ ਦੇ ਦਾਂਗੇ ਐਦਾਂ।
ਹਾਂਜੀ, ਦੇਖੋ, ਆਪਾਂ ਇਹਨੂੰ ਤੋੜਦੇ ਨਹੀਂ ਹੈਗੇ। ਆਪਾਂ ਇਹਨੂੰ ਨਾ ਜਿੱਧਰੋਂ ਆਪਾਂ ਕੰਮ ਸਟਾਰਟ ਕੀਤਾ ਸੀਗਾ, ਇਹਨੂੰ ਅੰਡਰਗਰਾਉਂਡ ਆਪਾਂ ਉੱਥੇ ਹੀ ਲੈ ਜਾਵਾਂਗੇ ਧਾਗੇ ਨੂੰ ਮੋੜ ਕੇ ਇਸ ਤਰੀਕੇ ਨਾਲ। ਹਾਂਜੀ, ਹੁਣ ਦੇਖੋ ਸਟੈਪ, ਹੁਣ ਇਹ ਹੋਊਗੀ ਇੱਥੋਂ ਸ਼ੁਰੂ ਉੱਪਰਲੀ ਲਾਈਨ ਦੇ, ਫੇਰ ਇਹਨੂੰ ਆਪਾਂ ਕਾਰਨਰ ਦੇ ਵਿੱਚੋਂ ਜਿਹੜਾ ਸ਼ੁਰੂ ਕਰਾਂਗੇ ਇਸ ਤਰੀਕੇ ਨਾਲ। ਅਗਰ ਤੁਸੀਂ ਆਪਣੇ ਟਰੇਸ ਕਰਨੀ, ਛਾਪਣਾ ਹੈ ਨਾ ਡਿਜ਼ਾਈਨ, ਕਿੱਦਾਂ ਡਿਜ਼ਾਈਨ ਦੀ ਜਿਹੜੀ ਹੈ ਟਰੇਸ ਆ, ਛਪਾਈ ਹੈ ਜਿਹੜੀ ਆਪਾਂ ਕਰ ਸਕਦੇ ਹਾਂ, ਉਹ ਵੀ ਆਪਾਂ ਇੱਕ ਸਪੈਸ਼ਲ ਵੀਡੀਓ ਦੇ ਵਿੱਚ ਦੱਸਿਆ ਹੋਇਆ। ਤੁਸੀਂ ਸਾਡੇ ਚੈਨਲ ਤੇ ਜਾ ਕੇ ਉਹ ਵੀਡੀਓ ਵੀ ਚੈੱਕ ਕਰ ਸਕਦੇ ਹੋ। ਜਿੱਦਾਂ ਆਪਾਂ ਉੱਪਰਲੀ ਲਾਈਨ ਫਿਲ ਕੀਤੀ ਆ, ਉਸੇ ਤਰੀਕੇ ਨਾਲ ਆ ਜਿਹੜਾ ਆਪਾਂ ਇਹ ਵਾਲੀ ਲਾਈਨ ਨੂੰ ਫਿਲ ਕਰ ਦੇਵਾਂਗੇ। ਇਹ ਮੈਂ ਵੀਡੀਓ ਜਿਹੜੀ ਫੁੱਲੇ ਬਣਾਉਂਗੀ, ਮੈਂ ਇਹਨੂੰ ਸਕਿੱਪ ਨਹੀਂ ਕਰਦੀ ਹੈਗੀ, ਤਾਂ ਜੋ ਤੁਹਾਨੂੰ ਸਟੈਪ ਬਾਏ ਸਟੈਪ ਆ ਜਿਹੜਾ ਪਤਾ ਲੱਗੀ ਜਾਵੇ। ਇਹਦੇ ਸਾਰੇ ਪਾਰਟ ਨੇ ਜਿਹੜੇ ਆਪਾਂ ਬਿਨਾਂ ਸਕਿੱਪ ਕਰੀ ਬਣਾਵਾਂਗੇ। ਹਾਂਜੀ, ਦੇਖੋ, ਇਸ ਤਰੀਕੇ ਨਾਲ ਆਪਣਾ ਇਹ ਸੈਕਿੰਡ ਪਾਰਟ ਆ ਜਿਹੜਾ ਇਹਦਾ ਉਹ ਫਿਲ ਹੋ ਗਿਆ। ਬਹੁਤ ਸੋਹਣਾ ਮੋਰ ਆ ਜਿਹੜਾ ਇਹ ਬਣੂਗਾ। ਇਹਨੂੰ ਪੂਰਾ ਦੇਖਿਓ ਤੁਸੀਂ ਧਿਆਨ ਨਾਲ। ਇਹਨੂੰ ਆਪਾਂ ਹੋਰ ਵੀ ਬਾਕਸਾਂ ਦੇ ਡਿਜ਼ਾਈਨ ਨਾਲ ਜਿਹੜਾ ਆਪਾਂ ਉਹ ਕਰ ਸਕਦੇ ਹਾਂ, ਬਣਾ ਸਕਦੇ ਹਾਂ। ਜਿੱਦਾਂ ਆਪਾਂ ਇਹ ਨੀਚੇ ਬਾਕਸਾਂ ਦੇ ਐਦਾਂ ਡਿਜ਼ਾਈਨ ਬਣਾਇਆ, ਤੁਸੀਂ ਹੋਰ ਵੀ ਕਿਸੇ ਵੀ ਡਿਜ਼ਾਈਨ ਨਾਲ ਬਾਕਸ ਰੈਡੀ ਕਰਕੇ ਉਹਦੇ ਉੱਤੇ ਜਿਹੜੇ ਇਹ ਮੋਰਨੀਆਂ ਨੇ, ਮੋਰ ਨੇ, ਜੋ ਵੀ ਆ, ਬਣਾ ਸਕਦੇ ਹੋ। ਹਾਂਜੀ, ਦੇਖੋ, ਹੁਣ ਆਪਾਂ ਤੀਸਰੀ ਲਾਈਨ ਹੈ ਜਿਹੜੀ ਉਹ ਇਦਾਂ ਹੀ ਸ਼ੁਰੂ ਕਰਾਂਗੇ। ਜਿਹੜਾ ਟਾਂਕਾ ਹੈ ਉਹ ਬਿਲਕੁਲ ਆਪਾਂ ਬਰੀਕ ਬਰੀਕ ਹੀ ਚੱਕਾਂਗੇ, ਕਿਉਂਕਿ ਜਿੰਨਾ ਆਪਾਂ ਟਾਂਕਾ ਸੰਘਣਾ ਰੱਖਾਂਗੇ ਉਨਾ ਹੀ ਜ਼ਿਆਦਾ ਇਹਦੀ ਜਿਹੜੀ ਫਿਨਿਸ਼ਿੰਗ ਹੈ ਉਹ ਆਊਗੀ।
ਹਾਂਜੀ, ਦੇਖੋ ਇਹਦੇ ਆਪਣੇ ਆ ਤਿੰਨ ਪਾਰਟ ਨੇ ਜਿਹੜੇ ਫਿਲ ਹੋ ਗਏ। ਹੁਣ ਆਪਾਂ ਕੀ ਕਰਨਾ, ਚੌਥਾ ਪਾਰਟ ਆ ਜਿਹੜਾ ਆਪਣਾ, ਉਹ ਆਪਾਂ ਇੱਥੋਂ ਲਵਾਂਗੇ ਇਸੇ ਤਰੀਕੇ ਨਾਲ, ਬਿਲਕੁਲ ਬਰੀਕ ਜਿਹਾ ਟਾਂਕਾ। ਇਹਨੂੰ ਇਸ ਲਾਈਨ ਨੂੰ ਵੀ ਜਿਹੜਾ ਆਪਾਂ ਇੱਦਾਂ ਹੀ ਟੇਢਾ ਟਾਂਕਾ ਚੱਕ ਕੇ ਫਿਲ ਕਰ ਦਾਂਗੇ ਇਸ ਤਰੀਕੇ ਨਾਲ। ਜਿਹੜਾ ਆਪਾਂ ਇਹਨੂੰ ਫਿਲ ਕਰ ਰਹੇ ਹਾਂ, ਇਹਨੂੰ ਆਪਾਂ ਡਬਲ ਥ੍ਰੈਡ ਨਾਲ ਫਿਲ ਕਰ ਰਹੇ ਹਾਂ, ਇਹ ਤੁਸੀਂ ਧਿਆਨ ਰੱਖਣਾ ਆ। ਦੇਖੋ ਆਪਣੀ ਹੁਣ ਸਾਰੀ ਇਹਦੀ ਇਹ ਚੀਜ਼ ਸਾਰੀ ਫਿਲ ਹੋ ਗਈ ਆ। ਹੁਣ ਆਪਾਂ ਇਹਦੀ ਨੈਕ ਆ ਜਿਹੜੀ ਉਹ ਫਿਲ ਕਰਾਂਗੇ। ਦੇਖੋ ਵੀ ਆਪਾਂ ਕੀ ਕਰਨਾ ਆ, ਇਸ ਤਰ੍ਹਾਂ ਜਿੱਦਾਂ ਜਿੱਦਾਂ ਹੀ ਛਪਾਈ ਹੋਈ ਵੀ ਆ, ਛਪਾਈ ਦੇ ਉੱਤੇ ਉੱਤੇ ਹੀ ਹੈ ਜਿਹੜਾ ਆਪਾਂ ਕੰਮ ਆ ਉਹ ਕਰਾਂਗੇ। ਛਪਾਈ ਦੇ ਉੱਤੇ ਉੱਤੇ ਕੰਮ ਆਪਾਂ ਜੇ ਕਰਾਂਗੇ ਤਾਂਹੀਓ ਫਿਰ ਇਹਦੀ ਨੈਕ ਦੀ ਜਿਹੜੀ ਸ਼ੇਪ ਹੈ ਉਹ ਸਹੀ ਆਊਗੀ। ਆਪਾਂ ਨਾ ਜਿਹੜਾ ਇਹ ਉੱਪਰਲੀ ਸਾਈਡ ਹੈ ਉਹਨੂੰ ਥੋੜ੍ਹਾ ਜਿਹਾ ਉੱਪਰ ਨੂੰ ਵਧਾ ਕੇ ਚੱਕਾਂਗੇ, ਨਿਚਲੇ ਪਾਸਿਓਂ ਥੋੜ੍ਹਾ ਜਿਹਾ ਪਿੱਛੇ ਨੂੰ ਕਰਕੇ ਜਿਹੜਾ ਟਾਂਕਾ ਆ ਉਹ ਚੱਕਾਂਗੇ, ਫਿਰ ਇਹਦੀ ਜਿਹੜੀ ਸ਼ੇਪ ਹੈ ਉਹ ਸਹੀ ਆਊਗੀ। ਹਾਂਜੀ, ਦੇਖੋ ਆਹ ਹੈ ਇਹਦੀ ਇਸ ਤਰੀਕੇ ਨਾਲ ਜਿਹੜੀ ਇਹਦੀ ਸ਼ੇਪ ਹੈ ਉਹ ਬਣ ਗਈ ਇੱਦਾਂ। ਹੁਣ ਸਭ ਤੋਂ ਪਹਿਲਾਂ ਆਪਾਂ ਕੀ ਕਰਨਾ ਆ, ਇਹਨੂੰ ਆਪਾਂ ਇੱਥੇ ਨੀਚੇ ਬੰਦ ਕਰ ਦਾਂਗੇ। ਹੁਣ ਜਿਹੜੇ ਇਹਦੇ ਪੈਰ ਨੇ, ਆਪਾਂ ਪਹਿਲਾਂ ਇਹਦੇ ਪੈਰ ਫਿਲ ਕਰਾਂਗੇ ਇਸ ਤਰੀਕੇ ਨਾਲ। ਜਿਹੜਾ ਆਪਾਂ ਇਹਦੀ ਫਿਲਿੰਗ ਕਰ ਰਹੇ ਹਾਂ ਉਹ ਸਾਰੀ ਆਪਾਂ ਕਰ ਰਹੇ ਹਾਂ ਡਬਲ ਥ੍ਰੈਡ ਨਾਲ, ਇਹ ਤੁਸੀਂ ਖਾਸ ਧਿਆਨ ਰੱਖਣਾ ਆ।
ਟਾਂਕਾ ਹੈ ਜਿਹੜਾ ਆਪਾਂ ਉਹ ਬਹੁਤ ਛੋਟਾ ਛੋਟਾ ਹੈ ਜਿਹੜਾ ਚੱਕਾਂਗੇ, ਫੇਰ ਹੀ ਜਿਹੜੀ ਇਹਦੀ ਸ਼ੇਪ ਹੈ ਉਹ ਸਹੀ ਆਊਗੀ। ਅਗਰ ਆਪਾਂ ਨੂੰ ਕਿਤੇ ਵੀ ਲੱਗਦਾ ਕੋਈ ਕਮੀ ਤਾਂ ਆਪਾਂ ਨੂੰ ਦੁਬਾਰਾ ਹੈ ਜਿਹੜਾ ਉੱਥੋਂ ਟਾਂਕੇ ਨੂੰ ਕੱਢ ਦਾਂਗੇ ਇਸ ਤਰੀਕੇ ਨਾਲ। ਦੇਖੋ ਜਿਵੇਂ ਆਪਾਂ ਇਹਨੂੰ ਇਹਦੇ ਵਿੱਚ ਥੋੜ੍ਹੀ ਜਿਹੀ ਛਿੱਦ ਲੱਗੀ, ਹਾਂਜੀ, ਇੱਦਾਂ ਇਹਦੇ ਪੈਰ ਨੇ ਜਿਹੜੇ ਬਣ ਜਾਣਗੇ ਇਸ ਤਰੀਕੇ ਨਾਲ। ਦੇਖੋ ਹੁਣ ਆਪਾਂ ਇਹਨੂੰ ਨੀਚੇ ਕੱਢਾਂਗੇ ਇੱਦਾਂ, ਇੱਥੋਂ ਫੇਰ ਆਪਾਂ ਐਵੇਂ ਆ ਜਿਹੜਾ ਇਹਨੂੰ ਛਪਾਈ ਦੇ ਉੱਤੇ ਉੱਤੇ ਜਿਹੜਾ ਆਪਾਂ ਫਿਲ ਕਰਦੇ ਜਾਵਾਂਗੇ ਇਸ ਤਰੀਕੇ ਨਾਲ। ਇਹ ਨਾ ਥੋੜ੍ਹਾ ਕੱਪੜਾ ਮੋਟਾ ਆ, ਉਹਦੇ ਕਰਕੇ ਜਿਹੜੀ ਚਕਾਈ ਦਾ ਥੋੜ੍ਹਾ ਪਤਾ ਨਹੀਂ ਲੱਗਦਾ ਹੈਗਾ ਟਾਂਕੇ ਦਾ। ਹਾਂਜੀ ਦੇਖੋ, ਅਗਰ ਆਪਾਂ ਨੂੰ ਕੋਈ ਵੀ ਗੜਬੜ ਲੱਗਦੀ ਹੈ ਤਾਂ ਆਪਾਂ ਸੈੱਟ ਕਰ ਸਕਦੇ ਹਾਂ ਉਹਨੂੰ ਉੱਥੋਂ ਦੁਬਾਰਾ ਬੈਕ ਕਰਕੇ। ਇਹ ਮੈਨੂੰ ਛਿੱਦਾ ਲੱਗ ਰਿਹਾ। ਦੇਖੋ ਇਸ ਤਰੀਕੇ ਨਾਲ ਆ ਜਿਹੜਾ ਆਪਾਂ ਪੈਰ ਨੇ ਇਹਦੇ ਬਣਾ ਦਾਂਗੇ। ਹਾਂਜੀ ਦੇਖੋ ਹੁਣ ਆਪਣੀ ਜਿਹੜੀ ਆ ਸਾਰੀ ਇਹਦੇ ਪਾਰਟ ਨੇ ਜਿਹੜੇ ਫਿਲ ਹੋ ਗਏ। ਹੁਣ ਆਪਾਂ ਪਿੱਛੇ ਦੀ ਟਿੱਕੀ ਵਾਲਾ ਪਾਰਟ ਆ ਜਿਹੜਾ ਉਹ ਫਿਲ ਕਰਾਂਗੇ। ਸਭ ਤੋਂ ਪਹਿਲਾਂ ਦੇਖੋ ਆਪਾਂ ਇੱਥੇ ਕੀ ਕਰਨਾ ਆ, ਇਹ ਵੀ ਆਪਾਂ ਡਬਲ ਥ੍ਰੈਡ ਨਾਲ ਹੀ ਹੈ ਜਿਹੜਾ ਇੱਥੇ ਪਹਿਲਾਂ ਕੱਚਾ ਟਾਂਕਾ ਪਾ ਕੇ ਇਹ ਡੰਡੀ ਹੈ ਜਿਹੜੀ ਇਹਨੂੰ ਫਿਲ ਕਰ ਲਾਂਗੇ। ਚਾਹੇ ਸਿੰਪਲੀ ਇਸ ਤਰੀਕੇ ਨਾਲ ਹੀ ਆਪਾਂ ਤਿੰਨ ਟਾਂਕੇ ਆ ਜਿਹੜੇ ਉਹ ਲੈ ਲਾਂਗੇ ਇੱਦਾਂ। ਠੀਕ ਹੈ ਜੀ। ਹੁਣ ਆਪਾਂ ਇਹਨੂੰ ਜਿੱਦਾਂ ਆਪਣੀ ਇਹ ਸ਼ੇਪ ਬਣੀ ਹੋਈ ਆ ਟਿੱਕੀ ਦੀ, ਉਸ ਤਰੀਕੇ ਨਾਲ ਹੀ ਆ ਜਿਹੜਾ ਆਪਾਂ ਇਹਨੂੰ ਫਿਲ ਕਰਾਂਗੇ। ਹਾਂਜੀ ਦੇਖੋ ਇੱਦਾਂ ਆ ਜਿਹੜੀ ਆਪਣੀ ਹੋ ਗਈ। ਹੁਣ ਆਪਾਂ ਇਸੇ ਤਰੀਕੇ ਨਾਲ ਇਹਨਾਂ ਨੂੰ ਵੀ ਇੱਦਾਂ ਹੀ ਫਿਲ ਆ ਜਿਹੜਾ ਉਹ ਕਰ ਦਾਂਗੇ। ਜੀ ਦੇਖੋ ਜਿਹੜੀ ਆਪਣੀ ਇਹ ਮੋਰ ਆ ਉਹ ਸਾਰਾ ਇਸ ਤਰੀਕੇ ਨਾਲ ਆ ਜਿਹੜਾ ਫਿਲ ਹੋ ਗਿਆ। ਇਸ ਤਰੀਕੇ ਨਾਲ ਆ ਜਿਹੜੀ ਇਹਦੀ ਲੁੱਕ ਹੈ। ਹੁਣ ਆਪਾਂ ਇਹਦੇ ਅੱਖ ਹੈ ਜਿਹੜੀ ਉਹ ਲਗਾਵਾਂਗੇ ਆਪਾਂ ਬਲੂ ਕਲਰ ਦੀ। ਬਸ ਇਹ ਆਪਾਂ ਕੀ ਕਰਨਾ, ਸਿੰਪਲ ਦੋ ਤਿੰਨ ਟਾਂਕੇ ਨੇ ਜਿਹੜੇ ਇਸ ਤਰੀਕੇ ਨਾਲ ਕੱਟ ਦਾਂਗੇ ਐਦਾਂ। ਹਾਂਜੀ, ਦੇਖੋ ਜਿਹੜੀ ਅੱਖ ਹੈ ਉਹ ਆਪਣੀ ਇਸ ਤਰੀਕੇ ਨਾਲ ਇਹਦੀ ਬਣ ਗਈ। ਇਸ ਤਰੀਕੇ ਨਾਲ ਜਿਹੜੀ ਆਪਣੀ ਇਹ ਮੋਰ ਦੀ ਫਾਈਨਲ ਲੁੱਕ ਹੈ। ਹਾਂਜੀ, ਤੁਹਾਨੂੰ ਸਾਡੀ ਵੀਡੀਓ ਕਿੱਦਾਂ ਲੱਗੀ ਤਾਂ ਕਮੈਂਟ ਕਰਕੇ ਜ਼ਰੂਰ ਦੱਸੋ। ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਕਰੋ, ਵੱਧ ਤੋਂ ਵੱਧ ਸ਼ੇਅਰ ਕਰੋ। Thank you.